ਤਿਲਕੇ ਦੁਖ ਕੋਟਕ ਦੂਰ ਭੈ, ਮਥੁਰਾ ਬਿਨਮਤ ਨਾ ਕੀਆ। ਏ ਪਜਤ ਤੇ ਮਤ ਚੋਰੇ ਮਨ, ਵੇਦ ਵਿਵੇਕ ਨ ਜਾਣ ਲਿਓ। ਪ੍ਰਤੱਖ ਅਰਜਨ ਤੇ ਪ੍ਰਤੱਖ ਦੇ ਗੁਰੂ ਅਰਜਨ ਤੇ ਪਰਪੂਰਨ ਬ੍ਰਹਮ ਨਿਵਾਸ ਲਿਆ।
ਤਿਆਰੀਆਂ ਹੁੰਦੀਆਂ ਨੇ।
ਚੋਲਨ ਭਾਗ ਲਲਾਰ ਦੇ ਕਾਲੋ ਭਗਤ ਦੇ ਸਿਰ ਤੇ ਬਰਸਾਇਓ। ਕਲ ਕੋਟ ਸਮੁੰਦਰ ਮੈਂ ਬੋਤੇ ਕੋ ਮਿਟ ਨ ਵੇ ਪਛਾਇਓ। ਸਤ ਅਵਤਾਰ ਜੈ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ। ਜਪੋ ਜਨ ਅਰਜਨ ਦੇਵ ਗੁਰੂ ਜੈ ਸ਼ੰਕਰ ਅੰਦਰ ਮਿਲਾਇਓ। ਆਤਮ ਦੇ ਭੈ ਪ੍ਰਗਟ ਰਾਮ ਰਾਮ।
ਬਾਹਰ ਉੱਪਰ ਹੋਣੇ ਜਾਂ ਬਾਹਰ ਇੱਥੇ ਹੀ ਹੋਣੀ ਕਿਤੇ ਫਿਰ।
ਦਾਸ ਕੀ ਰਾਖੀਐ ਨਾਨਕ ਹਰਿ ਗੁਰ ਰਾਏ।
ਲਿਆਓ ਫੋਟੋ ਕਰਾਓ। ਫੋਟੋਗ੍ਰਾਫਰ ਮੈਂ ਆ, ਉਹਨੂੰ ਚੇਤਾ ਭੁੱਲ ਗਿਆ ਸੀ।
ਤਜਿਓ ਸਗਲੇ ਦੇਸਾ ਕਾਰਜ ਸਗਲੇ ਦਿਓ ਕਰਤਾ ਠਾਕੁਰ ਕਾ ਭਰੋਸਾ। ਸਰਬ ਗੁਰੂ ਨਿਵਾਜ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗੁਰੂ ਗਰੀਬ।
ਫੋਟੋ ਕਰਾਓ ਫੋਟੋ। ਪਰੇ ਹੋਈ ਪਰੇ।
ਬਲੌਗ ਬਲੌਗ ਆ।
ਨਹੀਂ ਵਲੋਗ।
ਤੁਹਾਡਾ ਫੋਟੋਗ੍ਰਾਫਰ ਤਾਂ ਆਇਆ ਨਹੀਂ।
ਮੈਂ ਆ।
ਸੁੱਖ।
ਤਰਨ ਸਵਨੀ ਹਰ ਰਤਨ ਜੁੜਾਵੀ।
ਚਲੋ ਚੱਲ। ਆਓ ਸਹਿਜ ਵੱਲ ਵੇਖੋ ਪਿੱਛੇ ਭੈਣੇ।
ਆ ਸਾਰੀਆਂ ਮੇਰੀਆਂ ਚਾਚੀਆਂ ਤਾਈਆਂ ਇਕੱਠੀਆਂ ਹੋਈਆਂ। ਚਾਚੀਆਂ ਹੀ ਸਾਰੀਆਂ, ਤਾਈਆਂ ਨਹੀਂ ਹੈਗੀਆਂ, ਹਨਾ? ਆਓ ਸਾਡੀ ਭੈਣ। ਆ ਸਾਡੀਆਂ ਚਾਚੀਆਂ ਤੇ ਆ ਮੇਰੀਆਂ ਭੈਣਾਂ ਨਿੱਕੀਆਂ ਨਿੱਕੀਆਂ। ਆ ਵੀ ਭੈਣ, ਉਹ ਨਿੱਕੀਆਂ ਨਿੱਕੀਆਂ ਇੱਕ ਉਹ ਸਾਡਾ ਉਹ ਆ। ਹਾਂਜੀ, ਹਾਂਜੀ, ਆ ਮੇਰੀ ਸਿਸਟਰ। ਚਲੋ।
ਬਹਿ ਜਾਓ ਤੁਸੀਂ। ਆਓ ਆ, ਮੰਮੀ ਨੂੰ ਮਿਲ ਲਿਆ ਈ? ਠੀਕ ਆ। ਆਓ ਸਾਡੀਆਂ ਭੈਣਾਂ।
ਮੈਂ ਰਹਿ ਗਈ।
ਆ ਜਾਓ, ਆ ਜਾਓ। ਹੋ ਠੀਕ ਆ।
ਉਹਦਾ ਸਟਾਈਲ ਪਤਾ ਕੀ?
ਠੀਕ ਆ।